ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ welcome to my vlog, guys. ਤੇ ਗਾਇਸ, ਅੱਜ ਮੰਮਾ ਨੇ ਬਣਾਈ ਹੈ ਸਾਡੇ ਲਈ ਕੜ੍ਹੀ।
ਅੱਜ ਬਣਾਈ ਆਪਾਂ ਕੜ੍ਹੀ।
ਬਹੁਤ ਵਧੀਆ। ਤੇ ਗਾਇਸ, ਅੱਜ ਸਾਨੂੰ ਬਹੁਤ ਤੇਜ਼ ਲੱਗੀ ਹੋਈ ਆ ਮੈਨੂੰ ਭੁੱਖ ਤੇ
ਤੇ ਰੋਟੀ ਹਜੇ ਬਣਾਉਣੀ ਆ ਤੇ ਮੰਨਤ ਕਹਿ ਰਹੀ ਸਾਨੂੰ ਫਰੈਂਚ ਫਰਾਈਜ਼ ਬਣਾ ਕੇ ਦਿਓ।
ਬਹੁਤ
ਇਹਨਾਂ ਨੂੰ ਬਣਾ ਕੇ ਦਿੰਦੇ ਆਪਾਂ ਫਰੈਂਚ ਫਰਾਈਜ਼।
ਤੇ ਗਾਇਸ, ਇੱਥੇ ਆਪਾਂ ਤੇਲ ਦਿੱਤਾ ਧਰਤਾ ਵਾ ਤੇ ਇੱਥੇ ਆਪਾਂ ਆਲੂ ਕੱਟ ਕੇ ਧੋ ਲਏ ਚੰਗੀ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਜੋ ਜੋ ਆਪਾਂ ਸਮੱਗਰੀਆਂ ਪਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਜੇ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। ਅੱਜ ਦਾ ਵਲੌਗ ਬਹੁਤ ਜ਼ਿਆਦਾ ਮਜ਼ੇਦਾਰ ਹੋਣ ਵਾਲਾ ਵਾ। ਸਾਡੇ ਵਲੌਗ ਨਾਲ ਬਣੇ ਰਹੋ। ਤੇ ਗਾਇਸ, ਆਪਾਂ ਲੈ ਲਿਆ ਚੌਲਾਂ ਦਾ ਆਟਾ।
ਕੌਰਨਫਲਾਵਰ ਅਵੋਇਡ ਕਰ ਰਹੇ ਹਾਂ।
ਆਪਾਂ ਕੌਰਨਫਲਾਵਰ ਨਹੀਂ ਪਾ ਰਹੇ ਤੇ ਆਲੂ ਆਪਾਂ ਇੱਕ ਡੂੰਘੇ 'ਚ ਕੱਢ ਲਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿਆ ਵਾ ਤੇ ਕੱਟ ਲਿਆ ਵਾ।
ਲੰਬੇ ਲੰਬੇ ਕੱਟ ਲਏ ਆ।
ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਚੌਲਾਂ ਦਾ ਆਟਾ ਤੇ ਬੱਚਿਆਂ ਨੂੰ ਬਣਾ ਕੇ ਦੇਵਾਂਗੇ ਫਰੈਂਚ ਫਰਾਈਜ਼।
ਫਰੈਂਚ ਫਰਾਈਜ਼ ਜੋ ਕਿ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਸਾਰਿਆਂ ਦੇ ਫੇਵਰੇਟ ਹੁੰਦੇ ਆ। ਅੱਜ ਆਪਾਂ ਬਣਾ ਰਹੇ ਆ ਘਰੇ। ਉਦਾਂ ਗਾਇਸ, ਆਪਾਂ ਨਹੀਂ ਖਾਂਦੇ ਜ਼ਿਆਦਾਤਰ ਫਰੈਂਚ ਫਰਾਈਜ਼, ਅੱਜ ਮੇਰਾ ਬਹੁਤ ਮਨ ਕਰ ਰਿਹਾ ਸੀ।
ਵਾਰਸ ਵੀ ਮੰਗ ਰਿਹਾ ਸੀ।
ਤੇ ਗਾਇਸ, ਟੋਮੈਟੋ ਕੈਚਅਪ ਨਾਲ ਖਾਈਏ। ਵਾਰਸ ਨੂੰ ਆਪਾਂ
ਇੱਧਰ ਆਪਾਂ ਪਾ ਲਿਆ ਚੌਲਾਂ ਦਾ ਆਟਾ।
ਵਾਰਸ ਬਹੁਤ ਜ਼ਿਆਦਾ ਜਿੱਦ ਕਰ ਰਿਹਾ ਸੀ, ਕਹਿੰਦਾ ਮੈਨੂੰ ਬਣਾ ਕੇ ਹੀ ਦਿਓ, ਉਹਨੇ ਫੋਨ ਤੇ ਦੇਖ ਲਏ।
ਤੇ ਇੱਧਰ ਆਪਾਂ ਪਾ ਲਿਆ ਚੌਲਾਂ ਦਾ ਆਟਾ।
ਹੁਣ ਆਪਾਂ ਥੋੜਾ ਜਿਹਾ ਪਾ ਲਾਂਗੇ ਨਮਕ।
ਸਵਾਦ ਅਨੁਸਾਰ ਜਿੰਨੇ ਤੁਹਾਡੇ ਪੋਟੈਟੋ ਆ, ਉਸ ਹਿਸਾਬ ਨਾਲ ਆਪਾਂ ਇਹਦੇ 'ਚ ਨਮਕ ਪਾ ਲਾਂਗੇ। ਨਮਕ ਪਾ ਲਿਆ।
ਥੋੜੀ ਜਿਹੀ ਪਾ ਲਾਂਗੇ ਗਾਇਸ ਆਪਾਂ ਓਰੀਗੈਨੋ।
ਥੋੜੇ ਜਿਹੇ ਓਰੀਗੈਨੋ ਪਾ ਲਾਂਗੇ।
ਤੇ ਥੋੜੀ ਜਿਹੀ ਆਪਾਂ ਪਾ ਦਾਂਗੇ ਜੀ ਚਿਲੀ ਫਲੇਕਸ।
ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਥੋੜੇ ਜਿਹੇ ਪਾਵਾਂਗੇ, ਬੱਚਿਆਂ ਨੂੰ ਬਣਾ ਕੇ ਦਵਾਂਗੇ।
ਥੋੜੀ ਜਿਹੀ ਆਪਾਂ ਪਾ ਦਾਂਗੇ ਲਾਲ ਮਿਰਚ।
ਥੋੜੀ ਜਿਹੀ ਲਾਲ ਮਿਰਚ ਐਡ ਕਰਦੇ ਆਪਾਂ, ਇਹਦੇ ਨਾਲ ਟੇਸਟ।
ਕਿਉਂਕਿ ਬੱਚਿਆਂ ਨੇ ਖਾਣੇ ਆ।
ਥੋੜੀ ਪਾਵਾਂਗੇ।
ਤੇ ਬਹੁਤ ਮਿਰਚ ਹੁੰਦੀ ਆ।
ਥੋੜੀ ਪਾਵਾਂਗੇ ਆਪਾਂ।
ਆਪਾਂ ਥੋੜੀ ਜਿਹੀ ਪਾਤੀ ਹੈ, ਦੇਖ ਸਕਦੇ ਹੋ ਜਿੱਦਾਂ ਕਿ ਤੁਸੀਂ। ਬਹੁਤ ਵਧੀਆ ਆਪਣਾ ਮਿਕਸਚਰ ਹਜੇ ਹੀ ਲੱਗ ਰਿਹਾ ਵਾ। ਤੇ ਪਾ ਲਾਂਗੇ ਮੈਗੀ ਮਸਾਲਾ।
ਵਧੀਆ ਜੇ ਚਟਪਟੇ ਜੇ ਇਹਨਾਂ ਨੂੰ ਬਾਹਰ ਵਾਂਗੂ ਬਣਾ ਕੇ ਖਵਾਉਂਦੇ ਆ ਇਹਨਾਂ ਨੂੰ।
ਗਾਇਸ, ਵਾਰਸ, ਵਾਰਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਮੇਰੇ ਮੰਨਦੇ ਆ
ਫਰੈਂਚ ਫਰਾਈਜ਼।
French fries.
Video ਨੂੰ ਲਾਈਕ ਕਰ ਦਿਓ।
ਵੀਡੀਓ ਨੂੰ ਲਾਈਕ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰ ਲਿਓ।
ਚੱਲ ਇੱਧਰ।
ਇੱਥੇ ਗਾਇਸ ਆਪਾਂ ਪਾਤਾ ਮੈਗੀ ਮਸਾਲਾ।
ਥੋੜਾ ਜਿਹਾ ਮੈਗੀ ਮਸਾਲਾ ਐਡ ਕਰਤਾ।
ਇੱਥੇ ਗਾਇਸ ਵਾਰਸ ਸ਼ਰਾਰਤਾਂ ਕਰਦਾ ਪਿਆ ਬਹੁਤ ਜ਼ਿਆਦੀਆਂ।
ਮੇਰਾ ਵਾਲਾ ਫੋਨ।
ਤੇ ਥੋੜਾ ਜਿਹਾ ਆਪਾਂ ਫੂਡ ਕਲਰ ਪਾਵਾਂਗੇ।
ਬਹੁਤ ਵਧੀਆ ਕਲਰ ਆ ਜਾਊਗਾ ਇਹਦੇ ਨਾਲ।
ਬਾਹਰੋਂ ਲਿਆਂਦੇ ਹੁੰਦੇ ਜਿਵੇਂ ਫਰੈਂਚ ਫਰਾਈਜ਼, ਉਵੇਂ ਦੇ ਲੱਗਣ। ਤੇ ਹੁਣ ਆਪਾਂ ਇਹਦੇ ਸਾਰੇ ਮਸਾਲੇ ਕਰ ਲਏ ਐਡ ਤੇ ਆਪਾਂ ਥੋੜਾ ਥੋੜਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਮਿਕਸ ਕਰ ਲੈਣਾ। ਥੋੜਾ ਥੋੜਾ ਹੀ ਪਾਣੀ ਪਾਉਣਾ, ਜ਼ਿਆਦਾ ਨਹੀਂ।
ਇਸ ਤਰੀਕੇ ਨਾਲ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਜਿਹੜਾ ਚੌਲਾਂ ਦਾ ਆਟਾ ਆਪਣਾ ਆਲੂਆਂ ਨੂੰ ਚੰਗੀ ਤਰ੍ਹਾਂ ਲੱਗ ਜਾਏ ਤੇ ਆਪਣੇ ਮਸਾਲੇ ਵੀ ਚੰਗੀ ਤਰ੍ਹਾਂ ਇਹਦੇ ਉੱਪਰ ਲੱਗ ਜਾਣ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ, ਥੋੜਾ ਥੋੜਾ ਪਾਣੀ ਪਾ ਕੇ। ਇਸ ਤਰੀਕੇ ਦੀ ਆਪਾਂ ਕੋਟਿੰਗ ਜਿਹੀ ਕਰ ਲੈਣੀ ਆ। ਦੇਖੋ, ਇਹਨੂੰ ਚੌਲਾਂ ਦੇ ਆਟੇ ਦੀ ਕੋਟਿੰਗ ਹੋ ਗਈ ਇਹਨੂੰ ਵਧੀਆ ਤਰ੍ਹਾਂ। ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲੈਂਦੇ। ਆਪਣੇ ਆਲੂਆਂ ਨੂੰ ਚੰਗੀ ਤਰ੍ਹਾਂ ਜਿਹੜਾ ਵੀ ਆਪਾਂ ਮਸਾਲੇ ਪਾਏ ਸੀ, ਮਿਕਸ ਹੋ ਗਏ ਚੰਗੀ ਤਰ੍ਹਾਂ। ਆਪਾਂ ਥੋੜਾ ਥੋੜਾ ਪਾਣੀ ਕਰਕੇ ਮਿਕਸ ਕਰ ਲਏ ਪਾਣੀ ਪਾ ਕੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਤੇ ਆਇਲ ਆਪਣਾ ਗਰਮ ਹੋ ਗਿਆ।
ਇੱਕ ਇੱਕ ਕਰਕੇ ਫਰਾਈ ਕਰਾਂਗੇ।
ਬਹੁਤ ਸਵਾਦ ਆਪਣੇ ਬਣਦੇ ਆ ਫਰੈਂਚ ਫਰਾਈਜ਼। ਇਸ ਤਰੀਕੇ ਨਾਲ ਤੁਸੀਂ ਵੀ ਬਣਾਇਓ। ਬਾਹਰ ਦੇ ਫਰੈਂਚ ਫਰਾਈਜ਼ ਭੁੱਲ ਜਾਓਗੇ ਤੁਸੀਂ ਜੇ ਇੱਦਾਂ ਖਾਓਗੇ।
ਗਾਇਸ, ਬਾਹਰਲੇ ਹੁੰਦੇ ਆ 100 ਰੁਪਏ ਦੇ ਚਾਰ ਕੁ ਹੁੰਦੇ ਆ।
ਥੋੜੇ ਜਿਹੇ ਹੀ ਹੁੰਦੇ ਆ ਤੇ ਘਰੇ ਪੰਜ ਛੇ ਆਲੂਆਂ ਦੇ ਕਿੰਨੇ ਬਣ ਜਾਂਦੇ, ਨਾਲੇ ਸਵਾਦ ਲੱਗਦੇ।
ਗਾਇਸ, ਮੈਂ ਕਈ ਦਿਨ ਪਹਿਲਾਂ ਖਾਧੇ ਸੀਗੇ, ਮੈਂ ਬਰੀਕ ਬਰੀਕ ਆਲੂ ਕੱਟੇ ਸੀ, ਐਡੇ ਵਧੀਆ ਨਹੀਂ ਬਣੇ ਸੀ ਉਹ।
ਆਹ ਦੇਖੀ ਕਿੰਨੇ ਵਧੀਆ ਬਣਦੇ, ਕਿੰਨੇ ਸਵਾਦ ਨਾਲੇ। ਇਸ ਤਰੀਕੇ ਨਾਲ ਆਪਾਂ ਕੱਲੇ ਕੱਲੇ ਕਰਕੇ ਪਾ ਲੈਣੇ, ਬਹੁਤ ਵਧੀਆ ਬਣਦੇ ਕ੍ਰਿਸਪੀ ਨਾਲੇ। ਫਰਾਈ ਹੁੰਦੇ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ।
ਗਾਇਸ, ਬਹੁਤ ਵਧੀਆ ਫਰਾਈ ਹੁੰਦੇ ਪਏ ਆ, ਦੇਖ ਸਕਦੇ ਹੋ ਜਿੱਦਾਂ ਤੁਸੀਂ।
ਥੋੜੇ ਥੋੜੇ ਪਾ ਕੇ ਆਪਾਂ ਫਰਾਈ ਕਰ ਲਾਂਗੇ ਸਾਰੇ ਇਸੇ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਲਟ ਦਾਂਗੇ ਤੇ ਕ੍ਰਿਸਪੀ ਕ੍ਰਿਸਪੀ ਆਪਣੇ ਫਰੈਂਚ ਫਰਾਈਜ਼ ਬਣ ਰਹੇ ਆ। ਕਲਰ ਵੇਖੋ ਕਿੰਨਾ ਸੋਹਣਾ ਆਇਆ ਇਹਨਾਂ ਦਾ। ਆਪਾਂ ਇਹਨਾਂ ਨੂੰ ਗ੍ਰੇਵੀ ਵਾਲੇ ਵੀ ਬਣਾ ਸਕਦੇ ਹਾਂ potato.
Chilli potato.
Chilli potato ਵੀ ਆਪਾਂ ਇਹਨੂੰ ਬਣਾ ਸਕਦੇ ਹਾਂ ਗ੍ਰੇਵੀ ਵਾਲੇ, ਪਰ ਸਾਡੇ ਬੱਚੇ ਤਾਂ ਇਦਾਂ ਹੀ ਖਾ ਲੈਂਦੇ ਆ।
ਖੁਸ਼ ਹੋ ਗਏ।
ਬਹੁਤ ਸਵਾਦ ਬਣਦੇ ਹਨ, ਕ੍ਰਿਸਪੀ ਕ੍ਰਿਸਪੀ।
ਗਾਇਸ, ਆਪਣੇ ਬੁਲੇਟ ਫਰਾਈ ਹੋ ਚੁੱਕੇ, ਉਹ ਕੀ ਕਹਿੰਦੇ ਆ, ਫਰੈਂਚ ਫਰਾਈਜ਼ ਫਰਾਈ ਹੋ ਗਏ ਗਾਇਸ, ਕਿਉਂਕਿ ਬੁਲੇਟ ਇਦਾਂ ਹੀ ਲੱਗਦੇ ਪਏ ਸੇਮ, ਦੇਖੋ।
ਬਹੁਤ ਹੀ ਵਧੀਆ ਬਣੇ ਆ। ਤੁਸੀਂ ਵੀ ਜ਼ਰੂਰ ਬਣਾ ਕੇ ਬੱਚਿਆਂ ਨੂੰ ਦਿਓ ਆਪਣਿਆਂ ਨੂੰ, ਬੱਚੇ ਖੁਸ਼ ਹੋ ਜਾਣਗੇ।
ਬਹੁਤ ਦੇਖੋ ਕਿੱਡੇ ਵਧੀਆ, ਉੱਪਰੋਂ ਕੋਟਿੰਗ ਹੋਈ ਹੋਈ ਹੈ ਚੰਗੀ ਤਰ੍ਹਾਂ ਤੇ ਵਿੱਚ ਹੈਗੇ ਆਪਣੇ ਆਲੂ।
ਨਾਲੇ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਆ, ਚੌਲਾਂ ਦਾ ਆਟਾ ਵਧੀਆ ਹੀ ਹੁੰਦਾ।
ਬਸ ਮੰਮੀ ਕਹਿੰਦੇ ਆ, ਤੂੰ ਰੋਜ਼-ਰੋਜ਼ ਬਾਹਰੋਂ ਖਾਂਦੀ ਰਹਿੰਦੀ ਆ। ਮੈਂ ਕਿਹਾ ਮੰਮੀ ਨੂੰ, ਤੁਸੀਂ ਮੈਨੂੰ ਘਰੇ ਬਣਾ ਦਿਆ ਕਰੋ।
ਮੈਂ ਕਿਹਾ ਬਣਾ ਕੇ ਦਿੰਦੀ ਤੁਹਾਨੂੰ ਵਧੀਆ ਜਿਹੀ ਚੀਜ਼।
ਗਾਇਸ, ਮੈਂ ਅੱਜ ਖਾਣਾ ਸੀ ਬਾਹਰਲਾ।
ਦੇਖੋ ਕਿੰਨੇ ਵਧੀਆ ਬਣੇ ਆ।
ਗਾਇਸ, ਮੈਂ ਅੱਜ ਖਾਣਾ ਸੀ ਬਾਹਰਲਾ ਰੋਲ ਤੇ ਅੱਜ ਮੰਮੀ ਨੇ ਮੈਨੂੰ ਘਰੇ ਬਣਾਤੇ ਫਰੈਂਚ ਫਰਾਈਜ਼।
ਘਰ ਦੀ ਚੀਜ਼ ਹੈਲਦੀ ਹੁੰਦੀ ਹੈ।
ਗਾਇਸ, ਉਹ ਆਪਾਂ ਆਹ ਵੀ ਪਾ ਦਾਂਗੇ।
ਇੱਧਰ ਆਪਣਾ ਦੂਸਰਾ ਪੂਰ ਬਣਦਾ ਪਿਆ ਵਾ ਤੇ ਥੋੜਾ ਜਿਹਾ ਆਪਣਾ ਡੋ ਇੱਧਰ ਬਚ ਗਿਆ ਵਾ। ਤੇ ਇੱਧਰ ਆਪਣੇ ਵਾਰਿਸ ਦੀ ਪਲੇਟ ਰੈਡੀ ਹੋ ਗਈ ਹੈ ਤੇ ਵਾਰਿਸ ਨੂੰ ਦਿੰਦੇ ਆ ਤੇ ਬਾਅਦ ਚੋਂ ਖਾਊਗਾ ਸਾਡਾ, ਖੁਸ਼ ਹੋ ਕੇ ਖਾਊਗਾ, ਉਹ ਬਹੁਤ ਸਵਾਦ ਬਣੇ ਆ। ਤੇ ਮੰਨਤ ਵੀ ਖਾਊਗੀ। ਖਾਣੇ ਮੰਨਤ ਕਿ ਨਹੀਂ?
Yes, yes.
ਵਾਰਿਸ, ਦੱਸੋ ਕਿਹੋ ਜਿਹੇ ਬਣੇ ਆ? ਮੈਨੂੰ ਖਾ ਕੇ ਤਾਂ ਦਿਖਾਓ ਪਹਿਲਾਂ। ਥੋੜੀ ਸੌਸ ਲਾਇਓ ਨਾਲ, ਠੰਡਾ ਕਰਕੇ ਫੂਕ ਮਾਰ ਕੇ ਖਾਇਓ। ਦੱਸਿਓ ਮੈਨੂੰ ਕਿਹੋ ਜਿਹੇ ਬਣੇ ਆ। ਮਾਰਤੀ ਫੂਕ, ਥੋੜਾ ਜਿਹਾ ਖਾਇਓ, ਨਾਲੇ ਦੱਸਿਓ ਮੈਨੂੰ ਕਿਹੋ ਜਿਹੇ ਬਣੇ ਆ। ਬਹੁਤ ਸਵਾਦ ਆ। ਆਹ ਵਾਲੇ ਜਿਹੜੇ ਬਣਾਏ ਸੀ ਪਹਿਲਾਂ ਪੂਰ ਆਪਾਂ ਇਹਨਾਂ ਨੇ ਸਾਰਾ ਖਤਮ ਕਰਤਾ। ਹੁਣ ਦੂਜਾ ਪੂਰ ਵੀ ਆਪਣਾ ਰੈਡੀ ਹੋ ਗਿਆ। ਇਹ ਵੀ ਆਪਾਂ ਪਲੇਟ 'ਚ ਕੱਢਦੇ ਹਾਂ। ਮੰਨਤ ਹੋਣਾਂ ਨੇ ਵੀ ਚਟਨੀ ਕਰ ਜਾਣਾ ਮਿੰਟੋ ਮਿੰਟ। ਆਹ ਦੇਖੋ, ਦੂਸਰਾ ਪੂਰ ਵੀ
ਗਾਇਸ, ਹੁਣ ਆਪਾਂ ਦੇਵਾਂਗੇ ਡੈਡੀ ਨੂੰ।
ਤੁਸੀਂ ਆਪਣੇ ਬੱਚਿਆਂ ਨੂੰ ਬਣਾ ਕੇ ਦਓਗੇ ਤੇ ਬੱਚਿਆਂ ਨੇ ਨਾਲੋਂ ਨਾਲ ਹੀ ਛਕੀ ਜਾਣਾ, ਇੰਨੇ ਜ਼ਿਆਦਾ ਟੇਸਟੀ ਬਣੇ ਆ। ਠੰਡੇ ਕਰਕੇ, ਗਰਮ ਬਹੁਤ ਆ।
ਗਾਇਸ ਦੇਖੋ, ਧਿਆਨ ਸੇ ਦੇਖੋ।
ਬਹੁਤ ਸਵਾਦ।
ਬਹੁਤ ਜ਼ਿਆਦਾ ਸਵਾਦ ਬਣੇ ਆ ਆਪਣੇ ਫ੍ਰੈਂਚ ਫਰਾਈਜ਼। ਸੜ ਗਿਆ ਗਾਇਸ।
ਕੌਰਨਫਲਾਵਰ ਦਾ ਤੁਸੀਂ ਬਿਲਕੁਲ ਨਾ ਇਹਦੇ ਵਿੱਚ ਇਸਤੇਮਾਲ ਕਰਿਓ, ਚੌਲਾਂ ਦਾ ਆਟਾ ਹੀ ਪਾਇਓ, ਉਹ ਬੈਸਟ ਆ।
ਗਾਇਸ, ਹਾਨੀਕਾਰਕ।
ਉਹ ਨਹੀਂ ਵਧੀਆ ਹੁੰਦਾ, ਤਾਂ ਬਾਹਰ ਵੀ ਫਾਸਟ ਫੂਡ ਦੇ ਵੀ ਯੂਜ਼ ਕਰਦੇ ਹੀ ਆ ਉਹ। ਤੇ ਘਰੇ ਬਣਾਉਣ ਦਾ ਕੀ ਫਾਇਦਾ ਜੇ ਆਪਾਂ ਕੌਰਨਫਲਾਵਰ ਹੀ ਪਾਉਣਾ ਤੇ।
ਗਾਇਸ, ਤੁਸੀਂ ਸਾਨੂੰ ਵਧੀਆ ਵਧੀਆ ਰੈਸਪੀਆਂ ਦੱਸਿਆ ਕਰੋ।
ਦੱਸੋ, ਅਸੀਂ ਉਹ ਬਣਾਵਾਂਗੇ ਜ਼ਰੂਰ।
ਗਾਇਸ, ਲੋਡਿਡ ਫਰਾਈਜ਼ ਬਣਾਏ ਆਪਾਂ ਅੱਜ, ਲੋਡਿਡ ਫਰਾਈਜ਼।
ਬਹੁਤ ਵਧੀਆ।
ਕਰੀਮੀ ਫਰਾਈਜ਼ ਬਣੇ ਆ ਬਿਲਕੁਲ। ਜੇ ਤੁਸੀਂ ਪਾਣੀ ਆ ਉੱਪਰੋਂ ਤੰਦੂਰੀ ਮਿਓਨੀਜ਼ ਪਾ ਸਕਦੇ ਹੋ ਉੱਪਰੋਂ ਚੰਗੀ ਤਰ੍ਹਾਂ।
ਟੋਮੈਟੋ ਸੌਸ ਨਾਲ ਵੀ ਖਾਧੇ ਜਾਂਦੇ ਆ, ਬਹੁਤ ਸਵਾਦ।
ਟੋਮੈਟੋ ਸੌਸ ਨਾਲ ਵੀ ਬਹੁਤ ਵਧੀਆ ਲੱਗਦੇ ਆ।
ਬਹੁਤ ਸਵਾਦ ਲੱਗਦੇ।
ਬਹੁਤ ਸਵਾਦ। ਤੇ ਆਪਾਂ ਵੀ ਪੂਰ ਆਪਣੇ ਪਾਉਂਦੇ ਪਏ ਆ ਮੰਮਾ।
ਇਹ ਲਾਸਟ ਪੂਰ ਆ ਬਸ।
ਸਾਰੇ ਪੈ ਜੂਗਾ?
ਬਸ ਹਾਂ, ਸਾਰੇ ਪੈ ਜਾਣਗੇ।
ਗਾਇਸ, ਆਪਣਾ ਬਣਾ ਵਾ ਇੰਨਾ ਕੁ ਪੂਰ, ਬਸ ਇੰਨੇ ਕੁ ਨਾਲ ਢਿੱਡ ਭਰ ਜੂਗਾ।
ਭਰੂਗਾ, ਭਰੂਗਾ।
ਗਾਇਸ, ਹੁਣ ਮੈਂ ਰੋਟੀ ਨਹੀਂ ਖਾਣੀ।
ਮੰਨਤ ਦੀ ਰੋਟੀ ਦੀ ਛੁੱਟੀ ਹੈ ਤੇ ਵਾਰਿਸ ਦੀ ਵੀ ਰੋਟੀ ਦੀ ਛੁੱਟੀ ਹੈ।
ਗਾਇਸ, ਆਰਾਮ ਨਾਲ ਹੀਟਰ ਅੱਗੇ ਸੋ ਜਾਣਾ।
ਹੋ ਸਕਦਾ ਮੈਂ ਵੀ ਨਾ ਖਾਵਾਂ।
ਗਾਇਸ, ਹੁਣ ਮੈਂ ਆਰਾਮ ਨਾਲ ਹੀਟਰ ਅੱਗੇ ਸੋ ਜਾਣਾ ਖਾ ਕੇ। ਠੀਕ ਹੈ ਮੰਮਾ? ਠੀਕ ਹੈ।
ਓਕੇ।
ਸੋਇਆ। ਗਾਇਸ, ਪਹਿਲਾਂ ਮੈਂ ਪਾਉਂਗੀ ਦੁੱਧ, ਫਿਰ ਮੈਨੂੰ ਛੁੱਟੀ ਮਿਲੂਗੀ ਕੰਮ ਤੋਂ।
ਦੁੱਧ ਪਾਉਣ ਦੀ ਪਤੀਲੇ 'ਚ ਮੰਨਤ ਦੀ ਡਿਊਟੀ ਆ।
ਤੇ ਭਾਂਡੇ ਲਾਉਣ
ਮੈਂ ਰੋਟੀ ਬਣਾਉਂਗੀ। ਕੜੀ ਮੇਰੀ ਸਵੇਰੇ ਬਣ ਗਈ ਸੀ, ਕੜੀ ਮੈਂ ਸਵੇਰੇ ਬਣਾ ਲਈ ਸੀ।
ਗਾਇਸ, ਤੇ ਭਾਂਡੇ ਲਾਉਣ ਦੀ ਮੇਰੀ ਡਿਊਟੀ ਆ।
ਇੱਕ ਭਾਂਡੇ ਲਾਉਂਦੀ ਆ ਮੰਨਤ ਤੇ ਦੁੱਧ ਪਾਉਂਦੀ ਆ ਪਤੀਲੇ 'ਚ।
ਜਦੋਂ ਮੈਂ ਜਦੋਂ ਮੇਰੀ ਛੁੱਟੀਆਂ ਪਈਆਂ ਹੁੰਦੀਆਂ, ਕਦੀ ਕਦੀ ਮੈਂ ਝਾੜੂ ਵੀ ਲਾ ਦਿੰਦੀ ਆ, ਪੋਚਾ ਵੀ ਲਾ ਦਿੰਦੀ ਆ ਕਦੀ ਕਦੀ।
ਤੇ ਚਾਹ ਬਣਾ ਦਿੰਦੀ ਆ ਸਾਨੂੰ ਬਸ। ਆਪਣੀ ਮੰਮਾ ਨਾਲ ਹੈਲਪ ਕਰਾ ਦਿੰਦੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਤੁਹਾਡੇ ਬੱਚੇ ਵੀ ਹੈਲਪ ਕਰਾਉਂਦੇ ਹੁੰਦੇ ਤੁਹਾਡੇ ਨਾਲ?
ਗਾਇਸ, ਹੁਣ ਸਕੂਲ ਲੱਗਣ ਲੱਗ ਗਏ ਆ।
ਅੱਜ ਫਸਟ ਡੇ ਸੀਗਾ ਮੰਨਤ ਦਾ ਸਕੂਲ ਦਾ।
ਮਜ਼ਾ ਆਇਆ ਬਹੁਤ ਸਕੂਲ 'ਚ ਅੱਜ। ਗਾਇਸ, ਅੱਜ ਜ਼ਿਆਦਾ ਪੜ੍ਹਾਈ ਕਰਾਈ ਨਹੀਂ, ਜ਼ਿਆਦਾ ਗੇਮਾਂ ਖਿਡਾਈਆਂ ਸੀਗੀਆਂ।
ਕੋਈ ਨਹੀਂ, ਪੜ੍ਹਾਈ ਘੱਟ ਹੋਵੇ ਭਾਵੇਂ ਵੱਧ ਹੋਵੇ, ਸਕੂਲ ਜਾਣਾ ਹੀ ਪੈਣਾ ਤੁਹਾਨੂੰ।
ਯੈਸ।
ਜਾਣਾ ਹੀ ਜਾਣਾ।
ਮੰਮਾ ਨੇ ਗੱਲ ਬਹੁਤ ਸਹੀ ਕਿਹਾ। ਮੰਮਾ, ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਹੋ?
ਮੈਂ 10।
10 ਪੜ੍ਹੇ ਹੋ? ਗਾਇਸ, ਤੇ ਮੰਮਾ ਤਾਂ ਵੀ ਦੇਖੋ ਕਿੰਨਾ ਵਧੀਆ ਭੋਜਨ ਬਣਾਉਂਦੇ ਸਾਡੇ ਲਈ। ਕਿੰਨੀਆਂ ਵਧੀਆ ਵਧੀਆ ਚੀਜ਼ਾਂ ਬਣਾਉਂਦੇ ਆ, ਡਿਸ਼ਿਜ਼। ਤੇ ਆਪਣੇ ਆਪ ਵੀ ਫਰਾਈ ਹੋ ਰਹੇ ਆ। ਤੇ ਗਾਇਸ, ਜਦੋਂ ਆਪਣੇ ਸਾਰੇ ਫਰਾਈ ਹੋ ਜੂਗੇ, ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਆਪਣੇ ਫਰੈਂਚ ਫਰਾਈਜ਼ ਬਣ ਕੇ ਰੈਡੀ ਆ ਤੇ ਲਾਸਟ ਵਾਲਾ ਪੂਰ ਵੀ ਆਪਣਾ ਬਣ ਚੁੱਕਿਆ ਤੇ ਇਹ ਵੀ ਆਪਾਂ ਕੱਢ ਦਾਂਗੇ ਪਲੇਟ 'ਚ।
ਗਾਇਸ, ਦੂਜਾ ਪੂਲ ਵੀ ਥੋੜਾ ਜਿਹਾ ਹੀ ਰਹਿ ਗਿਆ ਵਾ।
ਉਹ ਵੀ ਖਾ ਚੁੱਕੀ ਹੈ ਮੰਨਤ ਸਾਰੇ ਹੀ। ਥੋੜੇ ਜਿਹੇ ਮੈਂ ਵੀ ਖਾਦੇ ਆ, ਕੱਲੀ ਮੰਨਤ ਦਾ ਨਾਂ ਨਹੀਂ ਲਾਉਂਦੇ। ਤੇ ਆਪਾਂ ਸਾਰੇ ਕੱਢ ਲਏ, ਬਹੁਤ ਵਧੀਆ ਬਣੇ ਆ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ, ਆਪਣੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਓ। ਜਦੋਂ ਕੁਝ ਬੱਚੇ ਬਾਹਰ ਦਾ ਮੰਗਣ ਤੇ ਤੁਸੀਂ ਘਰ ਦੇ ਵਿੱਚ ਹੀ ਆਹ ਚੀਜ਼ ਬਣਾ ਕੇ ਦਿਓ, ਨਾਲੇ ਆਸਾਨੀ ਨਾਲ ਬਣ ਜਾਂਦੀ ਆ ਤੇ ਜਲਦੀ ਬਣ ਜਾਂਦੀ ਆ। ਤੇ ਅੱਜ ਦੀ ਤੇ ਆਪਾਂ ਚਾਟ ਮਸਾਲਾ ਵੀ ਇਹਦੇ ਉੱਪਰ ਪਾ ਸਕਦੇ ਹਾਂ ਥੋੜਾ ਥੋੜਾ।
ਉੱਪਰ ਪਾ ਦਾਂਗੇ ਚਾਟ ਮਸਾਲਾ।
ਤੇ ਆਹ ਦੇਖੋ, ਆਪਾਂ ਥੋੜਾ ਥੋੜਾ ਚਾਟ ਮਸਾਲਾ ਪਾ ਲਿਆ, ਨਾਲ ਸੌਸ ਲੈ ਸਕਦੇ ਤੇ ਫਿਰ ਇੰਜੋਏ ਕਰ ਸਕਦੇ ਹਾਂ। ਦੇਖੋ ਕਿੰਨੇ ਵਧੀਆ ਬਣ ਗਏ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਅੱਜ ਦੀ ਵੀਡੀਓ ਇੰਨੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ, ਬਾਏ।
ਗਾਇਸ, ਸਾਨੂੰ ਵਧੀਆ ਵਧੀਆ ਡਿਸੀਜਨ ਦਿਆ ਕਰੋ ਕਿ ਅਸੀਂ ਬਹੁਤ ਹੋਰ ਵਧੀਆ ਵਧੀਆ ਵੀਡੀਓਆਂ ਬਣਾਇਆ ਕਰੀਏ।